ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਮੈਂ ਇਸ ਮਸ਼ੀਨ ਬਾਰੇ ਗੱਲ ਕਰਾਂਗਾ ਜਿਹੜੀ ਬੀਜਦੀ ਆ ਕਣਕ। ਇਹ ਆ ਮਿੱਤਰੋ ਇਹਦੀ ਮਸ਼ੀਨ ਜਿਹੜੀ ਕਣਕ ਬੀਜਦੀ ਆ, ਤੇ ਮੈਂ ਤੁਹਾਨੂੰ ਦਿਖਾਨਾ ਕਿਵੇਂ ਕੰਮ ਕਰਦੀ ਆ। ਤੇ ਮਿੱਤਰੋ, ਇਹ ਆ ਜਿਹੜੀਆਂ ਮੂਹਰੇ ਲੱਗੀਆਂ ਹੋਈਆਂ ਡਿਸਕਾਂ, ਜਿਹੜੀਆਂ ਮਤਲਬ ਵੀ ਵਾਹੁੰਦੀਆਂ ਖੇਤ ਨੂੰ, ਵਾਹ ਹੁੰਦਾ ਹਨਾ। ਉਹਦੇ ਬਾਅਦ ਨਾ ਇਹ ਟਾਇਰ ਲੱਗੇ ਹੋਏ ਇਹਦੇ, ਆ ਖੁੱਲ ਜਾਂਦੀ ਹੈ ਜਿਵੇਂ, ਤੇ ਉਹਤੇ ਪਿੱਛੇ ਆਹ ਡਿਸਕਾਂ ਏ ਜਿਹੜੀਆਂ ਦਾਣੇ ਬੀਜਦੀਆਂ, ਜਿਵੇਂ ਆਪਣੇ ਸੁਪਰ ਸੀਡਰ ਚੱਲਦਾ, ਇਹ ਓਕਣ ਚੱਲਦੀਆਂ ਪਿੱਛੇ ਵਾਲੀਆਂ। ਇਹ ਟਾਇਰਾਂ ਦਾ ਕੰਮ ਇਹ ਆ ਮਿੱਤਰੋ, ਇਹ ਲਾਈਨ ਚ ਲਾਏ ਹੋਏ ਟਾਇਰ ਪੂਰੇ, ਇਹ ਸਿਰੇ ਤੱਕ ਐ ਐਵੇਂ ਆ ਗਏ ਨਾ, ਇਹ ਉਰੇ ਤੇ ਪਰੇ ਨੂੰ ਜਾ ਕੇ ਫਿਰ ਉੱਪਰ ਨੂੰ ਜਾ ਕੇ, ਮਤਲਬ ਆ ਜਾਂ ਖੁੱਲਦੀ ਹੈ ਇੱਕ ਲਾਈਨ ਚ ਆ ਜਾਂਦੇ ਟਾਇਰ ਸਾਰੇ। ਇਹ ਤਾਂ ਲਾਏ ਹੋਏ ਟਾਇਰ ਜਿਹੜੇ ਮਤਲਬ ਜਦ ਖੇਤ ਆਪਾਂ ਵਾਹੁੰਦੇ, ਜਿਹੜੇ ਆਪਣੇ ਰੋੜੇ ਨਿਕਲਦੇ ਆ, ਪੱਥਰ ਹਨਾ, ਪੱਥਰ ਨਹੀਂ ਮਤਲਬ ਡਲੇ ਬਣ ਜਾਂਦੇ ਮਿੱਟੀ ਦੇ, ਇਹ ਉਹਨਾਂ ਨੂੰ ਭੰਨਣ ਵਾਸਤੇ ਲਾਏ ਹੋਏ ਇਹਨਾਂ ਨੇ ਟਾਇਰ। ਮੈਂ ਕਹਿੰਦਾ ਵੀ ਸ਼ਾਇਦ ਵੀਹ ਤੀਹ ਟਾਇਰ ਹੋਣੇ ਲੱਗੇ ਵੇ। ਤੇ ਇਹ ਆ ਮਿੱਤਰੋ ਇਹਦਾ ਜਿਹੜਾ ਬਿਜਾਈ ਹੁੰਦੀ ਹੈ ਪਿੱਛੇ ਡਿਸਕਾਂ, ਦੇਖੋ ਇਹਨਾਂ ਦੀ ਬਣਤਰ ਇਹ ਆਪਣੀ ਜਿਵੇਂ ਸੁਪਰ ਸੀਡਰ ਆ, ਇਹ ਸੇਮ ਓਕਣ ਦੀ ਉਹ ਆ। ਤੇ ਇਹ ਟਾਇਰ ਪਿੱਛੇ ਲੱਗੇ ਹੋਏ ਜਿਹੜੇ ਛੋਟੇ ਛੋਟੇ, ਇਹ ਜਿਹੜਾ ਖੁੱਡ ਹੁੰਦਾ ਆਪਣਾ ਉਹਨੂੰ ਭਰਨ ਦਾ ਕੰਮ ਕਰਦੇ ਆ, ਮਤਲਬ ਖੁੱਡ ਦੇ ਉੱਪਰ ਦੁਬਾਰੇ ਮਿੱਟੀ ਗੇਰ ਦਿੰਦੇ ਆ ਇਹ। ਤੇ ਆਹ ਸੇਮ ਹੀ ਓਕਣੇ ਡਿਸਕ ਜਿਹੜੀ ਤਵੀ ਆ ਨਾ, ਜਿਵੇਂ ਸੁਪਰ ਸੀਡਰ ਦੇ ਹੁੰਦੇ ਇੱਕ ਪਾਸੇ ਟੇਪਰ ਜੀ, ਇਹ ਓਕਣੇ ਆ ਸਾਰਾ। ਦੇਖੋ ਹੈ ਤਾਂ ਮਿੱਤਰੋ ਚੀਜ਼ ਘੈਂਟ ਆ, ਪਰ ਆਪਣੇ ਨਹੀਂ ਇਹ ਚੱਲ ਸਕਦੀ ਕਿਉਂਕਿ ਇਹਨਾਂ ਦੀ ਚੜਾਈ ਲੰਬਾਈ ਬਹੁਤ ਜ਼ਿਆਦਾ, ਚੜਾਈ 'ਚ ਬਹੁਤ ਹੈ ਇਹ ਮਸ਼ੀਨਾਂ। ਇਹ ਮਤਲਬ ਇਹਨਾਂ ਦੇ ਤਾਂ ਖੇਤ ਖੁੱਲੇ ਹੁੰਦੇ ਆ, ਹੁਣ ਆਪਣੇ ਤਾਂ ਹੁਣ ਜੇ ਕਿੱਲੇ ਦੀ ਬਿਜਾਈ ਕਰਨੀ ਇਹਨੇ ਮੁੜਨਾ ਹੀ ਨਹੀਂ ਹੈਗਾ, ਲੰਬਾਈ ਚੜਾਈ ਉਹ ਬਹੁਤ ਹੈ ਇਹਦੀ। ਤੇ ਇਹ ਮਿੱਤਰੋ ਇਹਦੀ ਦਾਣੇ ਵਾਲੀ ਟੈਂਕੀ ਆ ਜਿਹਦੇ 'ਚ ਦਾਣੇ ਪੈਂਦੇ ਆ। ਆਹ ਕਣਕ ਨਾਲ ਜਾਂ ਮੱਕੀ ਨਾਲ ਭਰ ਦੇਣੀ ਇਹਨਾਂ ਨੇ, ਵੈਸੇ ਕਣਕ ਹੀ ਬੀਜਦੇ ਆ, ਮੱਕੀ ਵਾਲੀਆਂ ਮਸ਼ੀਨਾਂ ਹੋਰ ਇਹਨਾਂ ਦੀਆਂ, ਮੱਕੀਆਂ ਵਾਲੀਆਂ ਇਹ ਖੜੀਆਂ ਦੇਖੋ। ਇਹ ਕਣਕ ਬੀਜਣ ਵਾਸਤੇ ਆ, ਹਾਰਸ ਕੰਪਨੀ ਦੀ ਮਸ਼ੀਨ ਆ ਇਹ। ਤੇ ਜਿਹੜੀ ਇਹਦੀ ਇਹ ਟੈਂਕੀ ਜਿਹਦੇ 'ਤੇ ਸ਼ੀਸ਼ਾ ਲੱਗਿਆ ਵਾ, ਇਹ ਦਾਣਿਆਂ ਨਾਲ ਫੁੱਲ ਭਰ ਲੈਂਦੇ ਆ ਪਹਿਲਾਂ। ਤੇ ਉਹਦੇ ਬਾਅਦ ਨਾ ਮਿੱਤਰੋ ਇਹ 'ਚ ਲੱਗਿਆ ਹੋਇਆ ਬਲੋਰ। ਬਲੋਰ ਮਤਲਬ ਇਹ ਨਾ ਪੱਖੇ ਨਾਲ ਹਵਾ ਨਾਲ ਚੱਕ ਚੱਕ ਕੇ ਦਾਣੇ ਅੱਗੇ ਮਾਰਦੇ ਆ, ਹਵਾ ਬਹੁਤ ਜ਼ਿਆਦਾ ਬਲੋਰ ਦੀ। ਉਹ ਦਾਣੇ ਆ ਨਾ ਜਿਹੜੇ ਉਹ ਪਾਈਪਾਂ ਰਾਹੀਂ, ਇਹ ਪਾਈਪਾਂ ਰਾਹੀਂ ਦੇਖੋ ਆ ਇੱਕ ਇਹਨਾਂ ਨੇ ਬਣਾਇਆ ਹੋਇਆ ਜੁਗਾੜ ਜਿਹਾ, ਤੇ ਇਹ ਜਿਵੇਂ ਆਪਣੇ ਟੀ ਪੁਆਇੰਟ ਹੁੰਦਾ ਉੱਕਣ ਬਣਾਇਆ ਹੋਇਆ ਇਹਨਾਂ ਨੇ, ਸਾਰੇ ਪੈਪ ਪੂਰੇ ਲੱਗੇ ਹੋਏ ਆ। ਤੇ ਇਹ ਦੇਖੋ ਇਹ ਬਲੋਰ ਦਾ ਪੈਪ ਆ ਰਿਹਾ ਪਿੱਛੇ ਤੇ, ਇਹ ਆ ਲੱਗਿਆ ਹੋਇਆ ਬਲੋਰ, ਇਹ ਬਲੋਰ ਹੈ ਮਿੱਤਰੋ। ਤੇ ਇਹ ਪੈਪ ਰਾਹੀਂ ਦਾਣੇ ਆਉਂਦੇ ਆ ਉਰੇ, ਤੇ ਉਰੇ ਫਿਰ ਇਹ ਕੱਲੇ ਕੱਲੇ ਪੈਪ 'ਚ ਜਾਂਦੇ ਰਹਿੰਦੇ ਆ ਦਾਣੇ, ਕੋਈ ਪੈਪ ਬਲੌਕ ਨਹੀਂ ਹੁੰਦਾ। ਇਹਨਾਂ ਦਾ ਡਿਜ਼ਾਈਨ ਹੀ ਇੱਕਣ ਦਾ ਬਣਾਇਆ ਹੋਇਆ ਕਿ ਪੈਪ ਬਲੌਕ ਨਾ ਹੋਣ। ਤੇ ਇਹ ਮਿੱਤਰੋ ਤਵੀਆਂ ਦੇਖੋ ਕੱਟ ਵਾਲੀਆਂ ਹੀ ਆ ਸਾਰੀਆਂ, ਥੱਲੇ ਵੀ ਤਵੀਆਂ ਆ, ਮਤਲਬ ਆ ਖੁੱਲ ਜਾਂਦੀ ਆ ਮਸ਼ੀਨ। ਮੈਂ ਤੁਹਾਨੂੰ ਦੂਰ ਖੜ ਕੇ ਦਿਖਾਨਾ ਕਿ ਕਿਵੇਂ ਖੁੱਲ ਜਾਂਦੀ ਹੈ। ਦੇਖੋ ਇਹ ਤੁਹਾਨੂੰ ਦਿਖਦਾ ਹੋਊਗਾ ਹੁਣ, ਇਹ ਉੱਪਰ ਨੂੰ ਇਕੱਠੀਆਂ ਹੋਈ ਵੀ ਐ। ਜਦ ਇਹ ਖੁੱਲ ਗਈ ਘੱਟੋ ਘੱਟ ਕਰੀਬ ਇਹਨੇ ਕਵਰ ਕਰ ਲੈਣੀ ਜਗ੍ਹਾ, ਪੱਚੀ ਫੁੱਟ ਜਗ੍ਹਾ 'ਚ ਹੋ ਜਾਣਾ ਇਹਨੇ। ਦੇਖੋ ਕਿੰਨਾ ਚੌੜਾ ਫਾਂਟ ਲੈ ਕੇ ਜਾਂਦੀ ਹੋਊਗੀ ਹੈ ਨਾ। ਆਪਣੇ ਤਾਂ ਮੰਨ ਕੇ ਚੱਲੋ ਵੀ ਦੋ ਤਿੰਨ ਗੇੜਿਆਂ 'ਚ ਅੱਧਾ ਕਿੱਲਾ ਪਾਰ।
ਦੇਖੋ ਮਿੱਤਰੋ, ਟਾਇਰਾਂ ਦੀ ਗਿਣਤੀ ਦਾ ਬੇਅੰਤ ਆ, ਪਤਾ ਹੀ ਨਹੀਂ। ਆਪਣੇ ਤਾਂ ਜੇ ਆ ਜਾਵੇ ਤੇ ਟਾਇਰ ਪਵਾਉਂਦੇ ਰੋਈ ਜਾਣ ਲੋਕ ਵੀ ਯਾਰ ਐਤਕੀ ਮਸ਼ੀਨ ਦੇ ਟਾਇਰ ਪਾਉਣੇ ਪੈ ਗਏ। ਟਾਇਰਾਂ ਦੀ ਗਿਣਤੀ ਉਹ ਬਹੁਤ ਆ। ਇਹ ਹਾਰਸ ਕੰਪਨੀ ਦੀ ਮਸ਼ੀਨ ਆ ਤੇ ਦੇਖੋ ਢਾਂਚਾ ਕਿੰਨਾ ਲੰਬਾ ਹੈ ਇਹਦਾ, ਇੱਥੋਂ ਲੈ ਕੇ ਉਹ ਪਿੱਛੇ ਤੱਕ ਆ। ਆਪਣੇ ਕਿੱਥੇ ਚੱਲ ਜੂਗੀ ਇਹ? ਜੇ ਤਾਂ ਖੇਤ ਖੁੱਲੇ ਹੋ ਜਾਣ ਫਿਰ ਤਾਂ ਚੱਲ ਜੂ, ਅੱਜ ਵਾਲੀ ਕੰਡੀਸ਼ਨ 'ਚ ਨਹੀਂ ਚੱਲ ਸਕਦੀ। ਤੇ ਠੀਕ ਆ ਮਿੱਤਰੋ, ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਹੈ ਜਿਹੜੀ ਮਸ਼ੀਨ ਬਾਰੇ ਪਾਈ ਹੈ ਮੈਂ, ਇਹ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਕਰ ਲਓ ਮਿੱਤਰੋ ਪ੍ਰੈਸ। ਤੇ ਮਿਲਦੇ ਆ ਮਿੱਤਰੋ ਅਗਲੀ ਵੀਡੀਓ 'ਚ।